ਆਮ ਜੀ ਇੱਕ audio ਸੀਗੀ, audio ਸੀਗੀ ਇਹਨਾਂ ਭਾਈ ਸਾਹਿਬ ਦੀ, ਨਾਮ ਹੈਗਾ ਇਹਨਾਂ ਦਾ ਅੰਗਰੇਜ ਸ਼ੇਰਦਿਲ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ chairman ਬਣਨ ਦੀਆਂ ਜੀ। ਮੰਤਰੀ ਦੇ ਕੋਟੇ 'ਚ ਮਿਲਦੀ ਹੈ ਜੀ ਇਹ?
ਇਹ School ਦੀ ਹੁੰਦੀ ਹੈ, ਸਰਕਾਰੀ ਆ, ਪਰ ਹੁੰਦੀ ਮੰਤਰੀ ਸਿਫਾਰਸ਼ ਚੱਲਦੀ ਨਾ, ਮੰਤਰੀ ਕਹਿਣ ਤੇ ਚੱਲਦੀ ਆ।
ਉਹ audio ਸੀਗੀ, ਉਹਦੇ ਵਿੱਚ ਇੱਕ ਚੇਅਰਮੈਨੀ ਦੀ ਗੱਲ ਆਉਂਦੀ ਹੈ, ਉਹ ਚੇਅਰਮੈਨੀ ਕੀ ਸੀਗੀ?
ਉਹ chairman ਨਹੀਂ ਹੈਗੀ, School ਦੀ ਕਮੇਟੀ ਸੀ।
ਕੱਲ੍ਹ ਹੀ ਜਦੋਂ ਸਾਈਨ ਕੀਤਾ, ਉਸ ਤੋਂ ਬਾਅਦ ਸਰ ਕਹਿਣ ਲੱਗ ਪਏ।
ਅੱਛਾ, ਸਰ ਕਹਿਣ ਲੱਗ ਗਏ। ਫਿਰ ਗੱਡੀ ਤੇ ਲਿਖਾਇਆ ਹੈਗਾ chairman, S M C school management committee chairman.
ਦੇ ਦੇਤਾ ਲਿਖਣਾ।
ਤੇ ਮੈਂ ਤੇ ਆਮ ਸਿੰਪਲ ਜਿਵੇਂ ਆਮ ਗੱਲਬਾਤ ਆਪਾਂ ਕਰਦੇ ਇਦਾਂ ਗੱਲ ਕੀਤੀ, ਮੈਨੂੰ ਨਹੀਂ ਸੀ ਕਿ ਪਤਾ ਉਹਨਾਂ ਨੇ ਵੀ ਵਾਇਰਲ ਕਰਨੀ ਆ।
ਔਰ ਉਹ ਇਸ ਟਾਈਮ ਵਾਇਰਲ ਹੋ ਕੇ ਤੁਹਾਡਾ ਨਾਮ ਬਣ ਗਿਆ ਉਹਦੇ ਨਾਲ।
ਵੱਡੀ ਗੱਲ ਪਤਾ ਕਹਿੰਦੀ ਉਹ ਚੇਅਰਮੈਨੀ ਵੱਡੀ ਆ ਛੋਟੀ ਆ, ਇੱਕ ਵਾਰੀ ਸ਼ਬਦ ਲੱਗ ਗਿਆ ਨਾ ਅਗਲੇ ਬੰਨੇ ਨਾਂ ਤੇ, ਇਹ ਸਾਰੀ ਜ਼ਿੰਦਗੀ ਰਹਿਣਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਕਦੀ ਭਗਵੰਤ ਮਾਨ ਨੂੰ ਮਿਲੇ ਹੋ ਤੁਸੀਂ? audio ਵਿੱਚ ਕਹਿ ਰਹੇ ਕਿ ਉਹਨਾਂ ਨੇ ਮੈਨੂੰ ਗੱਡੀ ਬਿਠਾਇਆ।
ਔਰ ਮੈਨੂੰ ਛੋਟਾ ਬਾਈ ਵੀ ਉਹਨਾਂ ਕਿਹਾ ਕਿ ਤੂੰ ਮੇਰਾ ਛੋਟਾ ਬਾਈ ਆ। ਕੰਮ ਤੇ ਆ ਕੀਤਾ ਜੀ, ਕੰਮ ਬਹੁਤ ਵਧੀਆ ਪਾਰਟੀ ਕਰੀ ਹੈ, ਘਰ ਘਰ ਜ਼ੀਰੋ ਬਿਜਲੀ ਦੇ ਬਿੱਲ ਆ ਰਹੇ ਆ, ਠੀਕ ਹੈ। ਨੌ ਨੌਕਰੀਆਂ ਵੇਖੋ ਕਿੰਨੀਆਂ ਨੌਕਰੀਆਂ ਦੇ ਚੁੱਕੇ ਮਾਨ ਸਾਹਿਬ, ਸਰਕਾਰੀ ਨੌਕਰੀਆਂ ਦੇਤੀਆਂ ਵਾ।
ਚਲੋ ਜਲੰਧਰ ਜਿੱਤੇ ਲੇਕਿਨ ਸੰਗਰੂਰ ਹਾਰੇ ਜਿੱਥੇ ਤੁਸੀਂ ਪ੍ਰਚਾਰ ਕੀਤਾ ਸੀ।
ਉਹ ਸਰ ਅਜੇ ਨਵੀਂ ਨਵੀਂ ਅਜੇ ਸਰਕਾਰ ਬਣੀ ਸੀ, ਇਹ ਆਪਾਂ ਘਰ ਵੀ ਬਣਾਉਂਦੇ ਆ, ਉਹ ਵੀ ਦੋ ਚਾਰ ਸਾਲ ਲੱਗ ਜਾਂਦੇ ਆ, ਦੋ ਸਾਲ ਉਹਨੂੰ ਖੜਾ ਕਰਦੇ ਆ, ਪਲਸਤਰ ਰੰਗ ਰੋਗਨ ਬੂਹੇ ਬਾਰੀਆਂ ਲੱਗਦੇ ਆ, ਤੇ ਉਹ ਤੇ ਨਾਲ ਦੀ ਨਾਲ ਅਜੇ ਆਪਣਾ ਸਰਕਾਰ ਬਣੀ ਤੇ ਉਹ ਤਾਂ ਜਿਮਨੀ ਚੋਣ ਆ ਗਈ ਸੀਗੀ। ਜਾਦੂ ਦੀ ਛੜੀ ਨਹੀਂ ਸੀ ਆਪਣੇ ਸੀ ਐਮ ਸਾਹਿਬ ਤੋਂ, ਭਗਵੰਤ ਸਿੰਘ ਮਾਨ ਜੀ ਤੋਂ, ਵੀ ਜਿਹੜੀ ਉਹਨੂੰ ਛੁਰਲ ਕਰਦਾ ਕਿ ਉਹ ਸਾਰਾ ਕੰਮ ਹੋ ਜਾਂਦਾ।
ਦਸ ਸਾਲ ਹੋ ਗਏ ਤੁਹਾਨੂੰ ਪਾਰਟੀ 'ਚ, ਆਪਣਾ ਘਰ ਘੁਰ ਬਣਾਇਆ ਕਿ ਨਹੀਂ ਅਜੇ?
ਸਰ ਨੌ ਸਾਲ ਹੋ ਗਏ, ਮਾੜਾ ਚੰਗਾ ਘਰ ਬਣਿਆ ਸੀ ਉਹਦਾ ਜੰਗਲਾ ਨੌ ਪਾਰਟੀ ਵਿੱਚ ਆਉਣ ਤੋਂ ਪਹਿਲਾਂ ਉਹ ਜਿੱਥੇ ਬਣਿਆ ਜੰਗਲਾ ਤੱਕ ਨਹੀਂ ਵਲਿਆ ਗਿਆ। ਪਿੰਡ ਮੇਰਾ ਜੀ ਤੁਸੀਂ ਇੱਦਾਂ ਹੀ ਚੱਲ ਜਾਓ ਪਿੰਡ 'ਚ, ਤੁਸੀਂ ਆਪਣਾ ਇਨਕੁਆਇਰੀ ਕਰ ਲਓ, ਵੇਖ ਲਓ, ਸੱਥਾਂ ਵਿੱਚ ਜਾ ਕੇ ਵੇਖ ਲਓ, ਪਿੰਡ ਮੇਰਾ ਮੇਰੇ ਨਾਲ ਆ। ਇਸੇ ਪਿੰਡ ਨੇ ਮੈਨੂੰ ਜਿਤਾਇਆ, ਇਸੇ ਪਿੰਡ ਨੇ ਆਪਣਾ ਜਿੱਥੋਂ ਤੱਕ ਮੈਂ ਪਹੁੰਚਿਆ ਮੇਰੇ ਸਾਰੇ ਪਿੰਡ ਦੀ ਦੇਣ ਆ। ਸਭ ਕਰ ਕਰ ਯਤਨ ਹਾਰ ਗਏ, ਤੇਰੇ ਕੌਤਕ ਸਮਝ ਨਾ ਆਉਂਦੇ ਨੇ, ਕਈ ਖੇਡਦੇ ਅਰਬਾਂ ਖਰਬਾਂ 'ਚ, ਕਈ ਰੋਟੀ ਲਈ ਕਰ ਲਾਉਂਦੇ ਨੇ, ਜੇ ਸਾਰੇ ਬਣੇ ਉਹ ਤੇਰੇ ਨੇ, ਫਿਰ ਇੰਨਾ ਫਰਕ ਕਿਉਂ ਰੱਖਿਆ ਸੀ? ਕਈ ਢਿੱਡ ਕਈ ਤਰਸਦੇ ਨੇ ਢਿੱਡ ਭਰਨੇ ਲਈ, ਕਈ ਕੁੱਤਿਆਂ ਅੱਗੇ ਪਾਉਂਦੇ ਨੇ, ਕਈ ਕੁੱਤਿਆਂ ਅੱਗੇ ਪਾਉਂਦੇ ਨੇ। ਜਿਨ੍ਹਾਂ ਨੇ ਮਜ਼ਾਕ ਬਣਾਇਆ ਉਹਨਾਂ ਨੂੰ ਹੁਣ ਮੈਂ School ਦੇ ਵਿੱਚ ਕੀ ਕੁਛ ਹੋਇਆ ਜਾਂ ਪਹਿਲਾਂ ਕੀ ਹੁੰਦਾ ਰਿਹਾ, ਕੀ ਘਪਲੇ ਹੋਏ ਆ, ਚਾਹੇ ਉਹ ਮਿਡ ਡੇ ਮੀਲ ਆ, ਚਾਹੇ ਉਹ ਵਰਦੀਆਂ ਵਾ, ਚਾਹੇ ਕੁਛ ਵੀ ਆ, ਉਹ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਦਾ ਸਾਹਮਣੇ ਲਿਆ ਕੇ ਉਹਨਾਂ ਦੇ ਮੂੰਹ 'ਤੇ ਚਪੇੜ ਮਾਰੂੰਗਾ ਵੀ ਆਹ ਕੁਛ ਹੁੰਦਾ ਤੇ ਇਸ ਕਰਕੇ ਮੈਂ ਪੋ
ਜਿਹੜੀ ਉਹ ਚੇਅਰਮੈਨੀ ਆ ਉਹ ਹੈਗੀ ਆ ਜੇ ਜਾਂ ਹਟਾ ਤਾ ਉਹਨਾਂ ਨੇ? ਜਿਹੜੇ ਤੁਸੀਂ ਆਮ ਆਦਮੀ ਪਾਰਟੀ ਨਾਲ ਇਹ ਕਦੋਂ ਤੋਂ ਜੁੜੇ ਪਏ ਹੋ?
ਸਰ ਮੈਨੂੰ ਦੋ ਹਜ਼ਾਰ ਚੌਦਾਂ ਦੇ ਕਰੀਬ ਅਸੀਂ ਜਿਹੜੇ ਜੁੜੇ ਹਾਂ ਤਾਂ ਔਰ ਸੀ ਐਮ ਸਾਹਿਬ ਦੇ ਐਮ ਪੀ ਜਦੋਂ ਵਿਧਾਨ ਲੋਕ ਸਭਾ ਚੋਣ ਲੋਕ ਸਭਾ ਵਿੱਚ ਬੋਲਦੇ ਸੀਗੇ ਔਰ ਉਹਨਾਂ ਦੀਆਂ ਵੀਡੀਓ ਦੇਖ ਦੇਖ ਕੇ
ਕਿ ਕੁਛ ਪੁਰਾਣੇ ਤੁਹਾਡੇ ਪੰਗੇ ਵੀ ਸੀਗੇ, ਅ, ਅਕਾਲੀ ਸਰਕਾਰ ਵੇਲੇ ਕੋਈ ਇੱਥੇ ਮੰਤਰੀ ਜਾਂ ਜਿਹੜੇ ਸੀਗੇ, ਉਹਨਾਂ ਦਾ ਤੁਸੀਂ ਵਿਰੋਧ ਕਰਦੇ ਰਹੇ ਸੀ?
ਹਾਂਜੀ। ਸਰ, ਡਟ ਕੇ ਵਿਰੋਧ ਕੀਤਾ ਜੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਵੀ ਡਟ ਕੇ ਵਿਰੋਧ ਕੀਤਾ, ਹਰਮਿੰਦਰ ਸਿੰਘ ਗਿੱਲ ਜੀ ਦਾ ਵੀ ਡਟ ਕੇ ਵਿਰੋਧ ਕੀਤਾ।
ਹਾਂਜੀ।
ਆਣ ਕੀ ਜਿੱਤ ਜੇ ਸਾਡੀ ਕੈਰੋਂ, ਜਿੱਥੇ ਜ਼ੋਰ ਲੱਗਦਾ ਲਾਲਾ, ਜਿੱਤ ਹੀ ਸਾਡੀ ਗਰੀਬਾਂ ਦੀ। ਆਣ ਕੀ ਇਨਕਲਾਬ ਲੈ ਕੇ, ਇਨਕਲਾਬ ਦੀ ਸੋਚ ਨਾਲ ਆਏ ਆ, ਇਨਕਲਾਬ ਲਿਆ ਕੇ ਰਵਾਂਗੇ।
ਉਹ ਵਾਇਰਲ ਹੋ ਗਈ, ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ School ਦੇ ਵਿੱਚ ਬੜਾ ਕੁਝ ਹੁੰਦਾ ਹੈ, ਉਹ ਤੁਸੀਂ ਇੱਕ ਇੱਟ ਵੀ ਜਿਹੜੀ ਉਹ ਅਲੱਗ ਨਹੀਂ ਜਾਣ ਦੋਗੇ, ਕਦੇ ਖਰਾਬ ਨਹੀਂ ਹੋਣ ਦੋਗੇ।
ਹਾਂਜੀ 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 ਬਿਲਕੁਲ ਸਰ, ਬਹੁਤ ਕੁਝ ਹੋਇਆ ਸਰ ਪਹਿਲਾਂ।
ਜਦੋਂ ਹੁਣ audio ਵਾਇਰਲ ਹੋਈ ਤੁਹਾਡੀ, ਤਾਂ ਕੀ ਲੱਗਦਾ ਕਿ ਲੋਕ ਮਜ਼ਾਕ ਕਰਦੇ ਆ?
ਹਾਂਜੀ,
ਲੋਕ ਸੋਸ਼ਲ ਮੀਡੀਆ ਦੇ ਉੱਪਰ ਸਟਾਰ ਬਣਨ ਵਾਸਤੇ ਕੀ ਕੁਝ ਕਰਦੇ ਨੇ, ਲੇਕਿਨ ਅ, ਕੁਝ ਲੋਕ ਉਹ ਅ, ਜਿਹੜੇ ਬਿਲਕੁਲ ਸਿੱਧੇ ਔਰ ਸਾਊ ਹੁੰਦੇ ਨੇ, ਉਹ ਆਪਣੀਆਂ ਗੱਲਾਂ ਦੇ ਨਾਲ ਹੀ ਸਟਾਰ ਬਣ ਜਾਂਦੇ ਨੇ। ਪਿਛਲੇ ਦਿਨੀ ਤੁਸੀਂ TaarnTarn ਦੇ ਇੱਕ ਸੰਘਾ ਸਾਹਿਬ ਨੂੰ ਦੇਖਿਆ ਹੋਣਾ, ਜਿਨ੍ਹਾਂ ਦੀ ਹਰੇਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਲੈਵਲ ਦੇ ਉੱਪਰ ਜਿਹੜੇ ਆਪਾਂ ਕਹਿ ਲਈਏ ਤਾਂ ਵਾਇਰਲ ਹੁੰਦੀ ਆ। ਹੁਣ ਇੱਕ ਹੋਰ ਦੋਸਤ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਅਸੀਂ, ਜਿਹੜੇ ਦੋਸਤ ਪਿਛਲੇ ਦਿਨਾਂ ਤੋਂ ਅ, ਕਾਫੀ ਵਾਇਰਲ ਨੇ। ਹਾਲਾਂਕਿ ਉਹਨਾਂ ਦੀ ਗੱਲਾਂ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਉਹ ਜਜ਼ਬਾਤੀ ਵੀ ਨੇ, ਲੇਕਿਨ ਉਹਨਾਂ ਦੀ ਜਿਹੜੀਆਂ ਸਿੱਧੀਆਂ ਗੱਲਾਂ ਨੇ ਉਹਦਾ ਕਿ ਵਾਇਰਲ ਹੋਏ ਨੇ। ਆਮ ਜੀ ਇੱਕ audio ਸੀਗੀ, audio ਸੀਗੀ ਇਹਨਾਂ ਭਾਈ ਸਾਹਿਬ ਦੀ, ਨਾਮ ਹੈਗਾ ਇਹਨਾਂ ਦਾ ਅੰਗਰੇਜ ਸ਼ੇਰਦਿਲ।
ਅੰਗਰੇਜ਼ ਸਿੰਘ ਸ਼ੇਰਦਿਲ।
ਸਭ ਤੋਂ ਪਹਿਲਾਂ ਅ, ਮੈਂ ਤੁਹਾਡੇ ਕੋਲ ਜਾਣਨਾ ਚਾਹੂੰਗਾ ਅੰਗਰੇਜ਼ ਜੀ, ਜਿਹੜੀ ਉਹ audio ਸੀਗੀ ਉਹਦੇ ਵਿੱਚ ਇੱਕ ਚੇਅਰਮੈਨੀ ਦੀ ਗੱਲ ਆਉਂਦੀ ਹੈ, ਉਹ ਚੇਅਰਮੈਨੀ ਕੀ ਸੀਗੀ?
ਸਰ, ਉਹ chairman ਨਹੀਂ ਹੈਗੀ, School ਦੀ ਕਮੇਟੀ ਸੀ, School ਵੱਲੋਂ ਬਣਾਈ ਜਾਂਦੀ ਆ।
ਹੂੰ
ਸਰਪੰਚ ਸਾਹਿਬ ਜੀ ਤੋਂ ਮਤਾ ਪੈਂਦਾ ਵਾ ਨਾਲ, ਅਤੇ ਇੱਕ ਪੰਚਾਇਤ ਮੈਂਬਰ ਹੁੰਦਾ, ਇੱਕ ਸਮਾਜ ਸੇਵੀ ਹੁੰਦਾ, ਕੁਛ ਪਰਿਵਾਰਾਂ ਬੱਚਿਆਂ ਦੇ ਜਿਹੜੇ ਪਰਿਵਾਰ ਉਹਨਾਂ ਦੇ ਮੈਂਬਰ ਹੁੰਦਾ ਵਾ, ਔਰ ਇੱਕ ਸਾਡੇ ਵੱਲੋਂ ਵੀ ਮੇਰੇ ਬੱਚੇ ਉੱਥੇ ਪੜ੍ਹਦੇ ਆ ਅਤੇ ਮੈਨੂੰ ਉਹਨਾਂ ਨੇ ਵੀ ਵਿੱਚ chairman ਦੀ ਜਿਹੜੀ ਪੋਸਟ 'ਤੇ ਲਾਇਆ ਸੀਗਾ ਵੀ ਧਿਆਨ ਰੱਖਣਾ, ਕੋਈ ਵੀ ਕੰਮ ਕਰਾਉਣਾ ਵਗੈਰਾ, ਉਸ ਚੀਜ਼ 'ਤੇ ਨਿਗਰਾਨੀ ਵਗੈਰਾ।
ਇਹ ਲਗਾਇਆ ਸੀ ਜ਼ਬਾਨੀ ਕਲਾਮੀ ਵੈਸੇ ਹੀ ਹੋ ਗਿਆ ਤੇ?
ਨਹੀਂ ਸੀ ਜੀ ਸਰ, ਲਗਾਇਆ ਸੀ ਜੀ ਵਗੈਰਾ, ਮੇਰੇ ਸਾਈਨ ਹੋਏ ਆ, ਸਾਰਾ ਕੁਛ ਹੋਇਆ ਜੀ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਹਾਂਜੀ। ਉਸ ਤੋਂ ਬਾਅਦ ਮੈਂ ਪੋਸਟ ਪਾਈ ਆ, ਔਰ ਪੋਸਟ ਪਾ ਕੇ ਮੈਂ ਆਪਣੀ ਆਮ ਆਦਮੀ ਪਾਰਟੀ ਦਾ ਧੰਨਵਾਦ ਕੀਤਾ। ਸ੍ਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮਿਨਿਸਟਰ punjab, ਸਰਦਾਰ ਹਰਜੋਤ ਸਿੰਘ ਜੀ ਬੈਂਸ, ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਸ੍ਰੀ ਰਾਘਵ ਚੱਢਾ ਜੀ, ਸ੍ਰੀ ਸੰਦੀਪ ਪਾਠਕ ਜੀ, ਆਪਣੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਕਿ ਅੱਠ ਨੌ ਸਾਲ ਤੋਂ ਮਿਹਨਤ ਕੀਤੀ ਆ ਅਤੇ ਥੋੜ੍ਹਾ ਹੋਵੇ ਬਾਹਲਾ ਹੋਵੇ ਨਾ, ਸਾਡੇ ਲਈ ਸਾਨੂੰ ਸੇਵਾ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਲਈ ਨਹੀਂ ਸੀ ਆਏ। ਸਾਨੂੰ ਤਾਂ
ਅੱਛਾ, ਜਦੋਂ ਜਦੋਂ ਤੁਸੀਂ ਉਹ ਪੋਸਟ ਪਾ ਦਿੰਦੇ ਹੋ, ਉਹ ਪੋਸਟ ਵਾਇਰਲ ਹੋ ਜਾਂਦੀ ਹੈ, ਲੋਕ ਫਿਰ ਤੁਹਾਨੂੰ ਮਜ਼ਾਕ ਨਾਲ ਫੋਨ ਕਰਨ ਲੱਗ ਪੈਂਦੇ ਆ ਨਾ?
ਸਰ ਕਿ ਬਹੁਤ ਫੋਨ ਆਏ ਆ ਅਤੇ ਇੱਕ ਦੋ ਮੈਂ ਵਿੱਚੋਂ ਅਟੈਂਡ ਕੀਤੇ। ਚਲੋ ਮੈਂ ਜੀ ਇੰਨਾ ਮੈਨੂੰ ਨਹੀਂ ਸੀ ਪਤਾ ਵੀ ਉਹ ਵਾਇਰਲ ਕਰ ਦੇਣਗੇ। ਜਿਨ੍ਹਾਂ ਵਾਇਰਲ ਕੀਤੀ ਆ ਉਹਨਾਂ ਦਾ ਵੀ ਮਹਾਰਾਜ ਭਲਾ ਕਰੇ, ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ ਬਖਸ਼ੇ। ਮੈਂ ਤਾਂ ਆਮ ਸਿੰਪਲ ਜਿਵੇਂ ਆਮ ਗੱਲਬਾਤ ਆਪਾਂ ਕਰਦੇ ਇੱਦਾਂ ਗੱਲ ਕੀਤੀ, ਮੈਨੂੰ ਨਹੀਂ ਸੀ ਕਿ ਪਤਾ ਉਹਨਾਂ ਨੇ ਵੀ ਵਾਇਰਲ ਕਰਨੀ ਆ।
ਔਰ ਉਹ ਇਸ ਟਾਈਮ ਵਾਇਰਲ ਹੋ ਕੇ ਤੁਹਾਡਾ ਨਾਮ ਬਣ ਗਿਆ ਉਹਦੇ ਨਾਲ।
ਚਲੋ ਮਹਾਰਾਜ ਉਹਨਾਂ ਦਾ ਭਲਾ ਕਰੇ, ਵਧੀਆ ਜੋ ਵੀ ਕਰਨ ਦੇ ਜਿ- ਜਿੱਦਾਂ ਵੀ ਆ ਵੀ ਠੀਕ ਆ।
ਅੱਛਾ, ਚਲੋ ਇਹ ਤਾਂ ਹੋ ਗਈ ਗੱਲ ਕਿ ਚੇਅਰਮੈਨ ਹੀ ਸੀਗੀ, ਉਹ ਤੁਸੀਂ ਧੰਨਵਾਦ ਕਰ ਦਿੱਤਾ, ਉਹ ਵਾਇਰਲ ਹੋ ਗਈ।
ਹਾਂਜੀ
ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ School ਦੇ ਵਿੱਚ ਬੜਾ ਕੁਝ ਹੁੰਦਾ ਹੈ, ਉਹ ਤੁਸੀਂ ਇੱਕ ਇੱਟ ਵੀ ਜਿਹੜੀ ਉਹ ਅਲੱਗ ਨਹੀਂ ਜਾਣ ਦੋਗੇ, ਕਿਤੇ ਖਰਾਬ ਨਹੀਂ ਹੋਣ ਦੋਗੇ।
ਹਾਂਜੀ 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 ਬਿਲਕੁਲ ਸਰ, ਬਹੁਤ ਕੁਛ ਹੋਇਆ ਸਰ ਪਹਿਲਾਂ School ਦੇ ਵਿੱਚ, ਉਹਨਾਂ ਵਿੱਚ ਵੜ ਗਏ ਆ।
ਹੂੰ
ਤੁਹਾਡੇ ਸਾਹਮਣੇ ਇਹ ਜਿਨ੍ਹਾਂ ਨੇ ਵਿਰੋਧੀਆਂ ਨੇ ਜਾਂ ਕਿਸੇ ਨੇ ਵੀ ਮੇਰੀ ਪੋਸਟ ਸ਼ੇਅਰ ਕੀਤੀ ਆ, ਕਿਸੇ ਤਰੀਕੇ ਨਾਲ ਗਲਤ ਜਾਂ ਸਹੀ ਕੀਤੀ ਆ, ਜਿਨ੍ਹਾਂ ਨੇ ਮਜ਼ਾਕ ਬਣਾਇਆ, ਉਹਨਾਂ ਨੂੰ ਹੁਣ ਮੈਂ School ਦੇ ਵਿੱਚ ਕੀ ਕੁਛ ਹੋਇਆ ਜਾਂ ਪਹਿਲਾਂ ਕੀ ਹੁੰਦਾ ਰਿਹਾ, ਕੀ ਘਪਲੇ ਹੋਏ ਆ, ਚਾਹੇ ਉਹ ਮਿਡ ਡੇ ਮੀਲ ਆ, ਚਾਹੇ ਉਹ ਵਰਦੀਆਂ ਵਾ, ਚਾਹੇ ਕੁਛ ਵੀ ਆ, ਉਹ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਦਾ ਸਾਹਮਣੇ ਲਿਆ ਕੇ ਉਹਨਾਂ ਦੇ ਮੂੰਹ 'ਤੇ ਚਪੇੜ ਮਾਰੂੰਗਾ ਵੀ ਆਹ ਕੁਛ ਹੁੰਦਾ ਅਤੇ ਇਸ ਕਰਕੇ ਮੈਂ ਪੋਸਟ ਪਾਈ। ਅਤੇ ਮੈਨੂੰ ਅਤੇ
ਤੇ ਉਹ ਜਿਹੜੀ ਜਿਹੜੀ ਉਹ ਚੇਅਰਮੈਨੀ ਆ ਉਹ ਹੈਗੀ ਆ ਜੇ ਜਾਂ ਹਟਾ ਤਾ ਉਹਨਾਂ ਨੇ?
ਸਰ ਅਜੇ ਤਾਂ ਆਪਣਾ ਮਤਾ ਜਿਹੜਾ ਸਰਪੰਚ ਸਾਹਿਬ ਨੇ ਵਾਪਸ ਲੈ ਲਿਆ ਵਾ।
ਅੱਛਾ, ਜੇ ਤਾਂ ਤੁਸੀਂ ਉਹ audio ਜਿਹੜੀ ਤੁਹਾਡੀ ਵਾਇਰਲ ਹੁੰਦੀ ਹੈ, ਉਹਦੇ ਤੁਸੀਂ ਇਹ ਗੱਲ ਵੀ ਕਹਿੰਦੇ ਹੋ ਜੀ ਕਿ ਇਹ ਮਿਨਿਸਟਰ ਸਾਹਿਬ ਨੇ ਦਿੱਤੀ ਹੈ, ਉਹ ਕੀ ਚੱਕਰ ਸੀਗਾ?
ਹਾਂਜੀ ਹਾਂਜੀ ਸਰ, ਮਿਨਿਸਟਰ ਸਾਹਿਬ ਨੂੰ School ਵੱਲੋਂ ਫਿਰ ਸਾਨੂੰ ਮੈਸੇਜ ਆਇਆ ਕਿ School ਦੀਆਂ ਜਿਹੜੀਆਂ ਕਮੇਟੀਆਂ ਸਕੂਲਾਂ ਦੀਆਂ ਬਣ ਰਹੀਆਂ ਵਾ, ਅਤੇ ਤੁਸੀਂ ਸਾਰੇ ਆਪਣੇ ਵੀ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉੱਦਾਂ ਨਹੀਂ, ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਉਹ ਆਪੋ ਆਪਣੇ ਨਾਂ ਤੋਂ, ਮੇਰੀਆਂ ਵੀ ਦੋ ਬੇਟੀਆਂ ਪੜ੍ਹਦੀਆਂ, ਮੈਂ ਆਪਣਾ ਨਾਂ ਦੇ ਦਿੱਤਾ ਅਤੇ ਚਲੋ ਉਹਨਾਂ ਨੇ ਮੇਰਾ ਨਾਮ ਲਿਖ ਲਿਆ ਅਤੇ ਮੈਨੂੰ ਚੇਅਰਮੈਨੀ ਦੇ ਦਿੱਤੀ ਗਈ।
ਜਿਹੜੇ ਤੁਸੀਂ ਆਮ ਆਦਮੀ ਪਾਰਟੀ ਨਾਲ ਇਹ ਕਦੋਂ ਤੋਂ ਜੁੜੇ ਪਏ ਹੋ?
ਸਰ ਮੈਨੂੰ ਦੋ ਹਜ਼ਾਰ ਚੌਦਾਂ ਦੇ ਕਰੀਬ ਅਸੀਂ ਜਿਹੜੇ ਜੁੜੇ ਹਾਂ ਤਾਂ ਔਰ ਸੀ ਐਮ ਸਾਹਿਬ ਦੇ ਐਮ ਪੀ ਜਦੋਂ ਵਿਧਾਨ ਲੋਕ ਸਭਾ ਚੋਣ ਲੋਕ ਸਭਾ ਵਿੱਚ ਬੋਲਦੇ ਸੀਗੇ ਔਰ ਉਹਨਾਂ ਦੀਆਂ ਵੀਡੀਓ ਦੇਖ ਦੇਖ ਕੇ ਉਹਨਾਂ ਨੂੰ ਕਿੱਦਾਂ ਉਹ ਮੁੱਦੇ ਚੁੱਕਦੇ ਆ ਔਰ ਐਮ ਪੀ ਦੀ ਕੀ ਜ਼ਿੰਮੇਵਾਰੀਆਂ ਹੁੰਦੀਆਂ, ਉਹਨਾਂ ਨੇ ਉਹਨਾਂ ਨੂੰ ਸਾਨੂੰ ਜਗਾਇਆ ਅਤੇ ਉਹਨਾਂ ਨੂੰ ਵੇਖ ਕੇ ਇਸ ਰਾਜਨੀਤੀ ਵਿੱਚ ਆਏ ਤਾਂ ਉਹਨਾਂ ਨੂੰ ਅੱਠ ਨੌ ਸਾਲ ਹੋ ਗਏ ਆ, ਦਸ ਜਿਹੜਾ ਵੀ ਅਸੀਂ ਪਾਰਟੀ ਨਾਲ ਜੁੜੇ ਹੋਏ ਹਾਂ।
ਕੰਮ ਕੀ ਕਰਦੇ ਆਪਾਂ?
ਸਰ ਮੈਂ ਆਯੁਰਵੈਦਿਕ 'ਚ ਜੀ।
ਕੋਈ ਜ਼ਮੀਨ ਜਾਇਦਾਦ?
ਨੋ ਸਰ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ?
ਸਰ ਬਸ ਇਹ ਦਵਾਈ ਦਾ ਹੀ, ਦਵਾਈ 'ਤੇ ਹੀ ਆਪਣਾ।
ਅੱਛਾ, ਤੇ ਚਲੋ ਦਵਾਈ ਨਾਲ ਗੁਜ਼ਾਰਾ ਚੱਲੀ ਜਾਂਦਾ, ਲੇਕਿਨ ਜਿਹੜਾ ਪਾਰਟੀ ਪ੍ਰਤੀ ਜਨੂੰਨ, ਜਿਹੜੀ ਇਹ ਪੱਗ ਬੰਨੀ ਹੈ, ਇਹਦਾ ਕੀ ਜਨੂੰਨ ਆ?
ਹਾਂਜੀ ਹਾਂਜੀ ਹਾਂਜੀ। ਇਹ ਸਰ ਜੋ ਸਾਡੇ ਇਲਾਕੇ ਦੇ ਵਿੱਚ ਉਦੋਂ ਵਹਿੰਦੇ ਸੀ, ਅਕਾਲੀ ਸਰਕਾਰ ਸੀਗੀ ਉਦੋਂ, ਅਤੇ ਸਾਡੇ ਇਲਾਕੇ ਵਿੱਚ ਅਸੀਂ ਜਾਣਾ ਕਦੇ ਐਸ ਪੱ ਕਿਸੇ ਐਸ ਵਾਰਡ ਦੇ ਵਿੱਚ ਕੋਈ ਨੌਜਵਾਨ ਟੀਕਾ ਲਾ ਕੇ ਮਰ ਗਿਆ, ਕਦੇ ਇਸ 'ਚ ਕਦੇ ਇਸ 'ਚ।
ਹੂੰ
ਉਹ ਚੀਜ਼ਾਂ ਵੇਖ ਵੇਖ ਕੇ ਮੇਰਾ ਵੀ ਇੱਕ ਬੇਟਾ ਸੀਗਾ ਅਤੇ ਮੈਂ ਸੋਚਦਾ ਹੁੰਦਾ ਸੀਗਾ ਕਿ ਮੇਰਾ ਇੱਕ ਹੀਰੇ ਵਰਗਾ ਪੁੱਤ ਆ ਅਤੇ ਮੈਨੂੰ ਅੱਖਾਂ ਤੋਂ ਦੂਰ ਨਹੀਂ ਕਰ ਸਕਦਾ, ਅਤੇ ਜੇ ਇਹੋ ਹਾਲਾਤ ਰਹੇ ਤਾਂ ਮੈਂ ਇਹਨੂੰ ਬਾਹਰ ਕਿੱਥੇ ਲੁਕੋਵਾਂਗਾ, ਕਿੱਥੇ ਲੁਕੋ ਕੇ ਰੱਖੂੰਗਾ। ਉਹਨੂੰ ਬਚਾਉਣ ਲਈ ਤੇ ਮੈਂ ਇਹ ਆਮ ਆਦਮੀ ਪਾਰਟੀ ਦੇ ਸ੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਦੀ ਸੋਚ ਨਾਲ ਜੁੜਿਆ ਔਰ ਨਸ਼ੇ ਦੇ ਖਿਲਾਫ ਮੈਂ ਆਵਾਜ਼ ਬੁਲੰਦ ਕੀਤੀ ਔਰ ਨ- ਪੰਜਾਬ ਨੂੰ ਬਚਾਉਣ ਲਈ ਤੁਰਿਆ ਕਿ ਨਸ਼ਾ ਮੁਕਤ ਪੰਜਾਬ ਅਸੀਂ ਬਣਾਉਣਾ ਵਾ।
ਜਦੋਂ ਤੁਸੀਂ ਚੱਲੇ ਹੋ, ਇੱਕ ਸਾਲ ਤੁਹਾਡੀ ਹੁਣ ਪਾਰਟੀ ਦੀ ਸਰਕਾਰ ਹੀ ਹੋ ਗਈ, ਹਾਲਾਂਕਿ ਤੁਸੀਂ ਇੱਕ ਪਿੰਡ ਦੇ ਪੱਧਰ ਦੇ ਉੱਪਰ ਵਰਕਰ ਹੋ, ਹੈਨਾ?
ਹਾਂਜੀ ਜੀ ਸਰ। ਹਾਂਜੀ। ਨਹੀਂ ਸਰ, ਪਿੰਡ ਪਿੰਡ ਪੱਧਰ ਤੇ ਨਹੀਂ ਜੀ, ਮੈਂ ਪਿੰਡ ਪੱਧਰ ਵੀ ਕੀਤਾ, ਜ਼ਿਲ੍ਹਾ ਲੈਵਲ ਵੀ ਕੀਤਾ, ਮਾਝੇ ਜ਼ੋਨ ਲੈਵਲ ਤੇ ਵੀ ਕੰਮ ਕੀਤਾ, ਮੈਂ ਚੰਡੀਗੜ੍ਹ ਤੱਕ ਵੀ ਜਿਹੜਾ ਪਾਰਟੀ ਦੇ ਨਾਲ ਵਰਕ ਕੀਤਾ ਵਾ, ਦਿੱਲੀ ਤੱਕ।
ਕਹਿੰਦੇ
ਮੈਂ ਦਿੱਲੀ ਸ੍ਰੀ ਰਾਘਵ ਚੱਡਾ ਜੀ ਦਾ ਲ- ਹੈਗਾ ਸੀਗਾ, ਪਹਿਲੀ ਵਾਰ ਉਹਨਾਂ ਚੋਣ ਲੜੀ ਰਜਿੰਦਰ ਹਲਕਾ ਦਿੱਲੀ, ਉਹਨਾਂ ਦੇ ਨਾਲ ਵਰਕ ਕੀਤਾ। ਫਿਰ ਸ਼੍ਰੀ ਆਤਸ਼ੀ ਮੈਮ ਜੀ ਜਿਹੜੇ ਇਸ ਵਕਤ ਮੌਜੂਦਾ ਸਿੱਖਿਆ ਮੰਤਰੀ ਆ ਦਿੱਲੀ ਦੇ, ਉਹਨਾਂ ਨਾਲ ਕਾਲਕਾ ਹਲਕਾ ਜੀ ਕੀਤਾ। ਸ੍ਰੀ ਰਵਿੰਦਰ ਕੁਮਾਰ ਕਾਦੀਆਂ ਜੀ, ਉਹਨਾਂ ਦਿੱਲੀ ਕੈਂਟ ਹਲਕੇ ਦੇ ਵਿੱਚ ਉਹਨਾਂ ਨਾਲ ਪ੍ਰਚਾਰ ਕੀਤਾ। ਮੈਂ ਪੂਰਾ ਵੀ ਆਪਣਾ ਨੈਸ਼ਨਲ ਲੈਵਲ ਤੇ ਪਾਰਟੀ ਨਾਲ ਜਿਹੜਾ ਵੀ ਪ੍ਰਚਾਰ ਕੀਤਾ ਵਾ, ਇਕੱਲਾ ਪਿੰਡ ਪੱਧਰ ਤੇ ਨਹੀਂ ਕੀਤਾ।
ਮੇਰਾ ਸਵਾਲ ਇਹ ਸੀਗਾ ਕਿ ਜਿੱਦਾਂ ਤੁਸੀਂ ਇੱਕ ਵਰਕਰ ਹੋ, ਇੱਕ ਸਾਲ ਹੋ ਗਿਆ ਤੁਹਾਡੀ ਪਾਰਟੀ ਨੂੰ ਸਰਕਾਰ ਦੇ ਵਿੱਚ, ਭਗਵੰਤ ਮਾਨ ਸਾਹਿਬ ਵੀ ਆ ਗਏ, ਜਿਹੜੇ ਤੁਸੀਂ ਸੋਚ ਕੇ ਗਏ ਸੀਗੇ ਕਿ ਮੇਰਾ ਬੇਟਾ ਕਿਸੇ ਟੀਕਾ ਨਾ ਲਾ ਲਵੇ, ਇੱਥੇ ਜੋ ਪੰਜਾਬ ਪੰਜਾਬ ਦਾ ਹਾਲਾਤ ਹੋ ਰਹੇ ਆ, ਹੁਣ ਲੱਗਦਾ ਕਿ ਸੁਧਾਰ ਹੋਇਆ ਕੋਈ?
ਹਾਂਜੀ ਸਰ। ਹਾਂਜੀ ਜੀ ਸਰ। ਸਰ, ਕੋਸ਼ਿਸ਼ ਜਾਰੀ ਆ, ਸੀ ਐਮ ਸਾਹਿਬ ਨੇ।
ਇੱਕ ਸਾਲ ਦੇ ਵਿੱਚ ਕੁਝ ਲੱਗਾ?
ਹਾਂਜੀ ਹਾਂਜੀ, ਕੋਸ਼ਿਸ਼ ਜਾਰੀ ਆ, ਲੱਗੇ ਹੋਏ ਆ। ਬਾਕੀ ਲੋਕਾਂ ਨੂੰ ਵੀ ਅਵੇਅਰ ਹੋਣਾ ਪਊ, ਜਾਗਰੂਕ ਹੋਣਾ ਪਊਗਾ। ਔਰ ਮਾਨ ਸਾਹਿਬ ਨੇ ਵੀ ਕਿਹਾ ਕਿ ਦੋ ਚਾਰ ਮਹੀਨੇ ਮੈਨੂੰ ਦਿਓ, ਮੈਂ ਦੋ ਚਾਰ ਮਹੀਨੇ ਦੇ ਵਿੱਚ ਵਿੱਚ ਚਿੱਟੇ ਨੂੰ ਜੜ੍ਹ ਚੋਂ ਖਤਮ ਕਰ ਦਿਆਂਗਾ। ਕੋਸ਼ਿਸ਼ ਜਾਰੀ ਹੈ।
ਕੋਸ਼ਿਸ਼ ਜਾਰੀ ਹੈਗੀ ਆ।
ਹਾਂਜੀ ਸਰ।
ਤੇ ਹੋਰ ਜਿੱਦਾਂ ਮੈਂ ਇੱਕ ਤੁਹਾਡੀ audio ਵਿੱਚ ਇਹ ਵੀ ਸੁਣ ਰਿਹਾ ਸੀਗਾ, ਜਦੋਂ ਤੁਸੀਂ audio ਚੱਲ ਰਹੀ ਸੀਗੀ, ਕਿ ਕੁਝ ਪੁਰਾਣੇ ਤੁਹਾਡੇ ਪੰਗੇ ਵੀ ਸੀਗੇ ਅਕਾਲੀ ਸਰਕਾਰ ਵੇਲੇ, ਕੋਈ ਇੱਥੇ ਮੰਤਰੀ ਜਾਂ ਜਿਹੜੇ ਸੀਗੇ, ਉਹਨਾਂ ਦਾ ਤੁਸੀਂ ਵਿਰੋਧ ਕਰਦੇ ਰਹੇ ਸੀ।
ਹਾਂਜੀ ਸਰ, ਡਟ ਕੇ ਵਿਰੋਧ ਕੀਤਾ ਜੀ। ਹਾਂਜੀ, ਕਿਉਂਕਿ ਪਿੰਡ ਦੇ ਹਾਲਾਤ ਤੁਹਾਨੂੰ ਦੱਸਿਆ ਕਿ ਘਰ ਘਰ ਸੱਥਰ ਵਿਛ ਰਹੇ ਸੀਗੇ, ਕਿਸਾਨ ਫਾਹਾ ਲੈ ਰਹੇ ਸੀਗੇ, ਨੌਜਵਾਨ ਟੀਕੇ ਲਾ ਕੇ ਮਰ ਰਹੇ ਸੀ, ਬਹੁਤ ਬੁਰੇ ਹਾਲ ਸੀਗੇ ਤੇ ਵਿਰੋਧ ਡਟ ਕੇ ਕੀਤਾ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਵੀ ਡਟ ਕੇ ਵਿਰੋਧ ਕੀਤਾ, ਹਰਮਿੰਦਰ ਸਿੰਘ ਗਿੱਲ ਜੀ ਦਾ ਵੀ ਡਟ ਕੇ ਵਿਰੋਧ ਕੀਤਾ।
ਕਦੀ ਭਗਵੰਤ ਮਾਨ ਨੂੰ ਮਿਲੇ ਹੋ ਤੁਸੀਂ? audio ਵਿੱਚ ਕਹਿ ਰਹੇ ਕਿ ਉਹਨਾਂ ਨੇ ਮੈਨੂੰ ਗੱਡੀ ਬਿਠਾਇਆ।
ਸਰ, ਦੋ ਹਜ਼ਾਰ ਉੱਨੀ ਦੇ ਵਿੱਚ ਸ੍ਰੀ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਜੀ, ਉਹਨਾਂ ਦੀ ਪਾਰਟੀ ਨਾਲ ਉਹਨਾਂ ਨੇ ਆਪਣਾ ਸਮਝੌਤਾ ਕੀਤਾ ਸੀ ਇਕੱਠਿਆਂ ਚੋਣ ਲੜਨ ਦਾ, ਅਤੇ ਉਸ ਟਾਈਮ ਮੈਂ ਮੈਨੂੰ ਬੱਲੀਆਂ ਤੋਂ ਭਾਇਆ ਸੀਗਾ, ਨਾਲ ਮੇਰੇ ਕੇਵਲ ਚੋਲਾ ਵੀਰ ਜੀ ਆ, ਜੱਗੀ ਭੁਲੱਥ ਜੀ ਆ, ਉਦੋਂ ਮੈਨੂੰ ਆਪਣੀ ਗੱਡੀ ਵਿੱਚ ਬਿਠਾਇਆ ਸੀਗਾ ਔਰ ਨਾਲ ਲੈ ਕੇ ਗਏ ਸੀ ਉੱਧਰਲੇ ਏਰੀਏ ਕਪੂਰਥਲਾ, ਜੰਡਿਆਲਾ ਗੁਰੂ ਸਾਰੇ ਘੁੰਮੇ ਔਰ ਮੈਨੂੰ ਛੋਟਾ ਬਾਈ ਵੀ ਉਹਨਾਂ ਕਿਹਾ ਕਿ ਤੂੰ ਮੇਰਾ ਛੋਟਾ ਬਾਈ ਆ।
ਜਦੋਂ ਹੁਣ audio ਵਾਇਰਲ ਹੋਈ ਤੁਹਾਡੀ, ਤਾਂ ਕੀ ਲੱਗਦਾ ਕਿ ਲੋਕ ਮਜ਼ਾਕ ਕਰਦੇ ਆ ਜਾਂ ਲੱਗਦਾ ਕਿ ਕੋਈ ਕਿਹੋ ਜਿਹਾ ਰਿਸਪੌਂਸ ਜਿਹੜਾ ਤੁਹਾਨੂੰ ਨਜ਼ਰ ਆਉਂਦਾ?
ਹਾਂਜੀ ਸਰ, ਕੋਈ ਮਜ਼ਾਕ ਟੀਚਰਾਂ ਦੇ ਤੌਰ 'ਤੇ ਵੀ ਲਈ ਜਾਂਦਾ, ਮਜ਼ਾਕ ਵੀ ਕਰੀ ਜਾਂਦਾ। ਕਿਸੇ ਨੇ ਇਹ ਵੀ ਕਿਹਾ ਕਿ ਇਹਨੇ ਵੀਰ ਨੇ ਮਿਹਨਤ ਬਹੁਤ ਕੀਤੀ ਹੈ, ਚੱਲ ਛੋਟਾ ਅਹੁਦਾ ਮਿਲਿਆ ਸੀ ਪਰ ਉਹਨੂੰ ਉਹਦੇ ਲਈ ਉਹ ਖੁਸ਼ੀ ਆ।
ਉਹਨੇ ਉਹ ਖੁਸ਼ੀ ਨੂੰ ਲਿਆ ਪੂਰਾ ਤੇ ਉਹਨੇ ਧੰਨਵਾਦ ਕੀਤਾ। ਬਾਕੀ ਸਰ ਅਸੀਂ ਕੋਈ ਇਹਨਾਂ ਚੀਜ਼ਾਂ ਲਈ ਨਹੀਂ ਆਏ। ਜਦੋਂ ਪਹਿਲੇ ਦਿਨ ਤੁਰੇ ਸੀ ਨਾ, ਕੋਈ ਅਹੁਦਿਆਂ ਲਈ, ਕੋਈ chairman ਜਾਂ ਐਮ ਐਲ ਏ ਮੰਤਰੀ ਬਣਨ ਲਈ ਨਹੀਂ ਆਏ। ਅਸੀਂ ਤੇ ਸੇਵਾ ਦੀ ਭਾਵਨਾ ਸੀ ਔਰ ਸੇਵਾ ਕਰਨ ਲਈ ਆਏ ਹਾਂ ਔਰ ਸੇਵਾ ਕਰਾਂਗੇ।
ਸੇਵਾ ਹੀ ਕਰਾਂਗੇ।
ਜੀ ਸਰ।
ਜਿੱਦਾਂ ਹੁਣ ਆਮ ਆਦਮੀ ਪਾਰਟੀ ਤੋਂ ਜੇ ਲੋਕ ਜਿੱਦਾਂ ਇੱਕ ਸਾਲ ਤੋਂ ਕੁਛ ਜ਼ਿਆਦਾ ਵਧੀਆ ਨਹੀਂ ਮੰਨਦੇ ਪਏ, ਨਸ਼ੇ ਨੂੰ ਵੀ ਕੋਈ ਜ਼ਿਆਦਾ ਠੱਲ ਨਹੀਂ ਪਈ।
ਨਹੀਂ ਸਰ, ਕੰਮ ਤੇ ਆ ਕੀਤਾ ਜੀ, ਕੰਮ ਬਹੁਤ ਵਧੀਆ ਪਾਰਟੀ ਕਰੀ ਹੈ। ਘਰ ਘਰ ਜ਼ੀਰੋ ਬਿਜਲੀ ਦੇ ਬਿੱਲ ਆ ਰਹੇ ਆ, ਠੀਕ ਹੈ। ਨੌ ਨੌਕਰੀਆਂ ਵੇਖੋ ਕਿੰਨੀਆਂ ਨੌਕਰੀਆਂ ਦੇ ਚੁੱਕੇ ਮਾਨ ਸਾਹਿਬ, ਸਰਕਾਰੀ ਨੌਕਰੀਆਂ ਦੇ ਦਿੱਤੀਆਂ ਵਾ ਔਰ ਕਾਫੀ ਕੰਮ ਕਰ ਚੁੱਕੇ ਸੀ ਐਮ ਸਾਹਿਬ ਅਤੇ ਉਹਦਾ ਰਿਜ਼ਲਟ ਤੁਸੀਂ ਵੇਖ ਹੀ ਲੈਣਾ। ਜਲੰਧਰ ਜਿਮਨੀ ਚੋਣ ਸਾਰੀਆਂ ਪਾਰਟੀਆਂ ਨੇ ਇੱਕ ਜੋ ਹਰ ਕੋਈ ਪਾਰਟੀ ਕਹਿੰਦੀ, ਚਾਹੇ ਉਹ ਅਕਾਲੀ ਦਲ ਆ, ਬੀਜੇਪੀ ਆ, ਕਾਂਗਰਸ ਆ, ਹੋਰ ਵੀ ਜਿੰਨੇ ਵੀ ਕੋਈ ਨਿੱਕੇ ਮੋਟੇ ਹੈਗੇ ਸੀ ਜਿਹੜੇ ਖਲੋਤੇ ਉਮੀਦਵਾਰ, ਇੱਕੋ ਉਹਨਾਂ ਦਾ ਟੌਪਿਕ ਸੀਗਾ, ਸਪੀਚ ਉਹਨਾਂ ਦੀ ਇਹ ਹੁੰਦੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ। ਸਾਰਿਆਂ ਦੇ ਇੱਕੋ ਟੌਪਿਕ, ਇਹ ਨਹੀਂ ਕਿ ਫਲਾਣੇ ਨੂੰ ਨਾ ਢਿੰਗੜੇ, ਉਹ ਕਹਿੰਦੇ ਜਿਹਨੂੰ ਮਰਜ਼ੀ ਪਾ ਦਿਓ ਪਰ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ।
ਚਲੋ ਜਲੰਧਰ ਜਿੱਤੇ, ਲੇਕਿਨ ਸੰਗਰੂਰ ਹਾਰੇ ਜਿੱਥੇ ਤੁਸੀਂ ਪ੍ਰਚਾਰ ਕੀਤਾ ਸੀ।
ਉਹ ਸਰ ਅਜੇ ਨਵੀਂ ਨਵੀਂ ਅਜੇ ਸਰਕਾਰ ਬਣੀ ਸੀ, ਆਪਾਂ ਘਰ ਵੀ ਬਣਾਉਂਦੇ ਆ, ਉਹ ਵੀ ਦੋ ਚਾਰ ਸਾਲ ਲੱਗ ਜਾਂਦੇ ਆ, ਦੋ ਸਾਲ ਉਹਨੂੰ ਖੜਾ ਕਰਦੇ ਆ, ਪਲਸਤਰ ਰੰਗ ਰੋਗਨ ਬੂਹੇ ਬਾਰੀਆਂ ਲੱਗਦੇ ਆ, ਤਾਂ ਉਹ ਤੇ ਨਾਲ ਦੀ ਨਾਲ ਅਜੇ ਆਪਣਾ ਸਰਕਾਰ ਬਣੀ ਤਾਂ ਉਹ ਤਾਂ ਜਿਮਨੀ ਚੋਣ ਆ ਗਈ ਸੀਗੀ, ਤਾਂ ਐਡੀ ਛੇਤੀ ਤੇ ਕੋਈ ਇਹ ਜਾਦੂ ਦੀ ਛੜੀ ਨਹੀਂ ਸੀ ਆਪਣੇ ਸੀ ਐਮ ਸਾਹਿਬ ਤੋਂ, ਭਗਵੰਤ ਸਿੰਘ ਮਾਨ ਜੀ ਤੋਂ, ਵੀ ਜਿਹੜੀ ਉਹਨੂੰ ਛੁਰਲ ਕਰਦਾ ਕਿ ਉਹ ਸਾਰਾ ਕੰਮ ਹੋ ਜਾਂਦਾ।
ਦਸ ਸਾਲ ਹੋ ਗਏ ਤੁਹਾਨੂੰ ਪਾਰਟੀ 'ਚ, ਆਪਣਾ ਘਰ ਘੁਰ ਬਣਾਇਆ ਕਿ ਨਹੀਂ ਅਜੇ?
ਸਰ ਨੌ ਸਾਲ ਹੋ ਗਏ, ਮਾੜਾ ਚੰਗਾ ਘਰ ਬਣਿਆ ਸੀ, ਉਹਦਾ ਜੰਗਲਾ ਨੌ ਪਾਰਟੀ ਵਿੱਚ ਆਉਣ ਤੋਂ ਪਹਿਲਾਂ ਉਹ ਜਿੱਥੇ ਬਣਿਆ ਜੰਗਲਾ ਤੱਕ ਨਹੀਂ ਵਲਿਆ ਗਿਆ, ਫਰਸ਼ਾਂ ਵੀ ਨਹੀਂ ਪਈਆਂ, ਕੋਈ ਬੂਹੇ ਨਹੀਂ ਪੂਰੇ ਲੱਗੇ।
ਹੂੰ ਸਿਰਫ ਜਿਹੜੀ ਉਹ ਤਨਖਾਹ ਲੈਂਦੇ ਉਹਦੇ ਤੇ ਗੁਜ਼ਾਰਾ ਨਾ।
ਹਾਂਜੀ ਸਰ।
ਤੇ ਹੁਣ ਚੇਅਰਮੈਨੀ ਤੋਂ ਕੀ ਆਸ ਸੀਗੀ?
ਸਰ ਅੱਛਾ, ਤੁਹਾਨੂੰ ਪਹਿਲਾਂ ਦੱਸਿਆ ਕਿ ਆਪਾਂ ਸੇਵਾ ਕਰਨ ਲਈ ਆਏ ਹਾਂ, ਜੋ ਵੀ ਪਾਰਟੀ ਜਿੱਦਾਂ ਜਿੱਥੇ ਸੇਵਾ ਡਿਊਟੀ ਲਾਊਗੀ, ਅਸੀਂ ਤੇ ਸੀ ਐਮ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਨੇ ਕਿ ਅਸੀਂ ਤਾਂ ਦਰੀਆਂ ਝਾੜਨ ਦੀ ਕੋਈ ਡਿਊਟੀ ਲਾਏ ਤੇ ਅਸੀਂ ਦਰੀਆਂ ਵੀ ਝਾੜਾਂਗੇ, ਪੋਸਟਰ ਲਾਉਣ ਵਾਲੇ ਹਾਂ, ਜਿੱਥੇ ਵੀ ਡਿਊਟੀ ਲਾ ਕੇ ਅਸੀਂ ਕਰਾਂਗੇ।
ਅੱਛਾ, ਜਦੋਂ ਅੰਗਰੇਜ਼ ਤੁਹਾਡੀ ਇਹ audio ਵਾਇਰਲ ਹੋਈ, ਤੁਹਾਡੇ ਲੋਕਲ ਮੰਤਰੀ ਨਾਲ ਤੁਸੀਂ ਨਾਮ ਵਿੱਚ ਲੈਂਦੇ ਹੋ, ਪੀਏ ਦਾ ਨਾਮ ਲੈਂਦੇ ਹੋ, ਹੋਰ ਆਗੂਆਂ ਦਾ ਨਾਮ ਲੈਂਦੇ ਹੋ, ਕਿਸੇ ਦਾ ਕੋਈ ਫੋਨ ਫਾਨ ਵੀ ਆਇਆ?
ਹਾਂਜੀ ਸਰ। ਸਰ ਫੋਨ ਆਉਂਦੇ ਰਹਿੰਦੇ ਆ ਮੰਤਰੀ ਸਾਹਿਬ ਦੇ, ਸਾਡਾ ਲਾਲਜੀਤ ਸਿੰਘ ਭੁੱਲਰ ਜੀ ਸਰਦਾਰ ਕੈਬਨਿਟ ਮਿਨਿਸਟਰ punjab, ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਵੀ ਕੰਮ ਕਰਦੇ ਆ। ਅਤੇ ਸਾਰੇ ਪਿੱਛੇ ਜੇ ਮੀਟਿੰਗ ਕੀਤੀ ਉਹਨਾਂ ਸਾਰੇ ਜਿੰਨੇ ਪੱਟੀ ਹਲਕੇ ਦੇ ਵਿੱਚ ਆਪਣੇ ਹੈਗੇ ਆ ਥਾਣੇ ਪੈਂਦੇ ਆ, ਸਾਰੇ ਐਸ ਐਚ ਓ ਸਾਹਿਬਾਨ, ਏ ਐਸ I ਜਾਂ ਡੀ ਐਸ ਪੀ ਸਾਹਿਬ, ਸਭ ਨੂੰ ਬੁਲਾ ਕੇ ਉਹਨਾਂ ਅਵੇਅਰ ਕੀਤਾ ਕਿ ਉਹਨਾਂ ਨੇ ਪੂਰਾ ਖਿੱਚ ਕੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਨਸ਼ਾ ਬਰਦਾਸ਼ਤ ਨਹੀਂ, ਨਸ਼ਾ ਨਹੀਂ ਵਿਕਣਾ ਚਾਹੀਦਾ। ਬਹੁਤ ਵਧੀਆ ਸੋਹਣਾ ਕੰਮ ਕਰਦੇ ਆ ਅਤੇ ਗਰੀਬ ਗੁਰਬੇ ਦੇ ਹਰ ਕਿਸੇ ਦੀ ਸੁਣਦੇ ਆ।
ਦੌਕਾ ਨਹੀਂ ਮਾਰਿਆ ਉਸ ਆਪਣੇ ਸ਼ੇਰ ਕੀ ਕਰੀ ਜਾਂਦਾ ਯਾਰ, ਕੀ ਬੋਲੀ ਜਾਂਦਾ ਤੂੰ?
ਨਹੀਂ ਜੀ, ਉਹ ਮੇਰੇ ਸਾਡੇ ਭਰਾ ਨੇ, ਸਾਡੇ ਸਤਿਕਾਰਯੋਗ ਨੇ, ਕਦੀ ਨਹੀਂ ਇੱਦਾਂ ਦੇ ਸਾਨੂੰ ਬੋਲਦੇ ਨਹੀਂ, ਪਰ ਇੱਕ ਪਰਿਵਾਰ ਹੀ ਪਰਿਵਾਰ ਆ, ਸਾਨੂੰ ਪਰਿਵਾਰ ਦੀ ਤਰ੍ਹਾਂ ਰੱਖਦੇ ਆ।
ਨਹੀਂ ਨਹੀਂ, audio ਨੂੰ ਲੈ ਕੇ ਨਹੀਂ ਦੌਕਾ ਪਿਆ?
ਨਹੀਂ ਜੀ, ਬਿਲਕੁਲ ਨਹੀਂ, ਪਰਿਵਾਰ ਦੀ ਤਰ੍ਹਾਂ ਰੱਖਦੇ ਆ।
ਕੁਛ ਨਹੀਂ ਕਿਹਾ।
ਹਾਂਜੀ ਹਾਂਜੀ।
ਤੇ ਜਿਹੜੇ ਤੁਹਾਡੇ ਪਿੰਡ ਦੇ ਲੋਕ ਆ ਉਹ?
ਪਿੰਡ ਮੇਰਾ ਜੀ ਤੁਸੀਂ ਇੱਦਾਂ ਹੀ ਚੱਲ ਜਾਓ ਪਿੰਡ 'ਚ, ਤੁਸੀਂ ਕ- ਆਪਣਾ ਇਨਕੁਆਇਰੀ ਕਰ ਲਓ, ਅ, ਵੇਖ ਲਓ, ਸੱਥਾਂ ਵਿੱਚ ਜਾ ਕੇ ਵੇਖ ਲਓ, ਪਿੰਡ ਮੇਰਾ ਮੇਰੇ ਨਾਲ ਆ। ਇਸੇ ਪਿੰਡ ਨੇ ਮੈਨੂੰ ਜਿਤਾਇਆ, ਇਸੇ ਪਿੰਡ ਨੇ ਲ- ਆਪਣਾ ਜਿੱਥੋਂ ਤੱਕ ਮੈਂ ਪਹੁੰਚਿਆ ਮੇਰੇ ਸਾਰੇ ਪਿੰਡ ਦੀ ਦੇਣ ਆ। ਪਿੰਡ ਨੇ ਮੇਰਾ ਬਹੁਤ ਸਹਿਯੋਗ ਕੀਤਾ, ਮੈਂ ਆਪਣੇ ਪਿੰਡ ਦਾ ਕਦੀ ਦੇਣ ਨਹੀਂ ਦੇ ਸਕਦਾ।
ਖੈਰ, ਇਹ ਅੰਗਰੇਜ਼ ਸ਼ੇਰ ਦਿਲ ਜਿਹੜੇ ਆ, ਵੈਸੇ ਵੀ ਲੱਗਦਾ ਨਾ ਸ਼ੇਰ ਦਿਲ ਹੀ ਆ, ਜਜ਼ਬਾਤੀ ਜ਼ਰੂਰ ਨੇ। ਜਿਹੜੀ ਪੋਸਟ ਵਾਇਰਲ ਹੁੰਦੀ ਹੈ ਨਾ, ਕਿਉਂਕਿ ਇੱਕ ਛੋਟੀ ਚੇਅਰਮੈਨੀ ਹੋ ਜਾਵੇ, ਵੱਡੀ ਹੋ ਜਾਵੇ, ਇੱਕ ਅਹੁਦੇ ਦੀ ਜਿਹੜੀ ਨਾ ਉਹ ਉਹ ਚੀਜ਼ ਨੂੰ ਲੈ ਕੇ ਨਾ ਲਿਖਿਆ ਸੀਗਾ, ਔਰ ਜਦੋਂ ਉਹ ਵਾਇਰਲ ਹੋ ਗਈ, ਲੋਕਾਂ ਨੇ audio ਬਣਾ ਲਈਆਂ, ਕੁਝ ਵੀਡੀਓ ਇਹਨੇ ਵਾਇਰਲ ਕਰ ਦਿੱਤੀਆਂ। ਤਾਂ ਅੱਜ ਵੀ ਕਹਿੰਦੇ ਆ ਕਿ ਸਿਰਫ ਜਜ਼ਬਾਤੀ ਹੋ ਕੇ ਹੀ ਮੈਂ ਪਾਰਟੀ ਨਾਲ ਤੁਰਿਆ ਸੀ, ਉਹ ਜਜ਼ਬਾਤਾਂ ਦੇ ਵਿੱਚ ਹੀ ਮੈਂ ਗੱਲਾਂ ਕਹੀਆਂ ਸੀਗੀਆਂ, ਔਰ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰ ਰਿਹਾ ਜਿਹੜੇ ਇਹਨੂੰ ਵਾਇਰਲ ਕਰ ਰਹੇ ਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.